ਜਿਵੇਂ ਅੱਜ ਦੇ ਟਾਈਮ ਦੇ ਉੱਤੇ ਬੱਲੂ ਰਾਮਗੜੀਏ ਨੂੰ ਬਹੁਤ ਹੀ ਟਰੋਲ ਕੀਤਾ ਜਾ ਰਿਹਾ, ਉਹਨੂੰ ਰੋਸਟ ਕੀਤਾ ਜਾ ਰਿਹਾ, ਤੇ ਇਹ ਸੋਸ਼ਲ ਮੀਡੀਆ ਦੇ ਉੱਤੇ ਰੋਸਟਰ, ਇਹ ਸੋਸ਼ਲ ਮੀਡੀਆ ਦੇ ਉੱਤੇ ਹੇਟ ਫੈਲਾਉਣ ਵਾਲੇ ਲੋਕ ਪੜ੍ਹੇ ਲਿਖੇ ਗਵਾਰ ਨੇ, ਜਾਹਲ ਕਿਸਮ ਦੇ ਲੋਕ ਨੇ ਜਿਹੜੇ ਇਨਸਲਟ ਕਰਕੇ, ਕਿਸੇ ਦਾ ਰੋਸਟ ਕਰਕੇ ਚਾਰ ਪੈਸੇ ਕਮਾ ਰਹੇ ਨੇ। ਇਹੀ ਕੁਝ ਹੋਇਆ ਸੀ sardars take ਦੇ ਨਾਲ। ਪੁਰਾਣੇ ਸਮਿਆਂ ਦੇ ਵਿੱਚ ਰਾਜੇ ਮਹਾਰਾਜਿਆਂ ਦੇ ਜਿਹੜੇ ਦਰਬਾਰ ਸਨ, ਉਹਨਾਂ ਦੇ ਵਿੱਚ ਕੁਝ ਇੱਕ ਲੋਕ ਐਸੇ ਹੁੰਦੇ ਸਨ ਜਿਹੜੇ ਕਾਮੇਡੀ ਕਰਦੇ ਹੁੰਦੇ ਸੀ। ਦਿੱਕਤ ਉੱਥੇ ਆਉਂਦੀ ਜਿੱਥੇ ਸਾਡੀ ਕਾਮੇਡੀ ਜਿਹੜੀ ਹੈ ਉਹ ਕਿਸੇ ਦੀ ਪਰਸਨਲ ਇਨਸਲਟ ਦੇ ਵਿੱਚ ਬਦਲ ਜਾਂਦੀ ਹੈ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਉੱਤੇ। ਇਹ ਹੈ ਸਾਡਾ ਵੀਕਲੀ ਸ਼ੋਅ ਸੋਸ਼ਲ ਗੱਲਾਂ, ਜਿਹਦੇ ਵਿੱਚ ਅਸੀਂ ਗੱਲ ਕਰਾਂਗੇ ਕਿਸੇ ਇੱਕ ਸੋਸ਼ਲ ਟੌਪਿਕ ਦੇ ਉੱਤੇ, ਉਹਦਾ ਡੀਪ Analysis ਕਰਾਂਗੇ, ਵਿਸ਼ਲੇਸ਼ਣ ਕਰਾਂਗੇ, ਇੱਕ ਵੱਖਰੇ ਨਜ਼ਰੀਏ ਦੇ ਨਾਲ ਉਸ ਇੱਕ ਟੌਪਿਕ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਅੱਜ ਦੇ ਇਸ ਪਹਿਲੇ ਐਪੀਸੋਡ ਦੇ ਵਿੱਚ ਅਸੀਂ ਗੱਲ ਕਰਨ ਜਾ ਰਹੇ ਹਾਂ Roasting ਕਲਚਰ ਦੇ ਬਾਰੇ ਦੇ ਵਿੱਚ। ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਜਦੋਂ ਕੰਟੈਂਟ ਵੇਖਦੇ ਹੋ ਤੇ ਇੱਕ Roasting ਦਾ ਜਾਂ ਕਿਸੇ ਦੀ ਇਨਸਲਟ ਕਰਕੇ ਲੋਕਾਂ ਨੂੰ ਹਸਾਉਣ ਦਾ ਜਿਹੜਾ ਕਲਚਰ ਹੈ, ਜਿਹੜੇ ਕੰਟੈਂਟ ਬਣਾਉਣ ਵਾਲੇ ਲੋਕ ਨੇ, ਉਹ ਇਦਾਂ ਦੇ ਬਹੁਤ ਵੱਧ ਗਏ ਨੇ। ਉਹਨਾਂ ਦੀ ਮੈਂਟੈਲਿਟੀ ਕੀ ਹੈ, ਇਹ ਕਿੰਨਾ ਘਟੀਆ ਤਰੀਕਾ ਹੈ ਆਪਣੇ ਪੈਸਾ ਕਮਾਉਣ ਦਾ, ਰੁਜ਼ਗਾਰ ਕਰਨ ਦਾ, ਤੇ ਇਹਦਾ ਸਾਡੀ ਸੁਸਾਇਟੀ ਦੇ ਉੱਤੇ ਕੀ ਅਸਰ ਪੈ ਰਿਹਾ ਹੈ, ਇਸ ਚੀਜ਼ ਨੂੰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਾਡੇ ਦੇਸ਼ ਦੇ ਵਿੱਚ ਅਲੱਗ-ਅਲੱਗ ਟਾਈਮ ਦੇ ਉੱਤੇ ਹਸਾਉਣ ਦੀ ਜਿਹੜੀ ਕਲਾ ਹੈ ਉਹ ਰਹੀ ਹੈ। ਪੁਰਾਣੇ ਸਮਿਆਂ ਦੇ ਵਿੱਚ ਰਾਜੇ ਮਹਾਰਾਜਿਆਂ ਦੇ ਜਿਹੜੇ ਦਰਬਾਰ ਸਨ, ਉਹਨਾਂ ਦੇ ਵਿੱਚ ਕੁਝ ਇੱਕ ਲੋਕ ਐਸੇ ਹੁੰਦੇ ਸਨ ਜਿਹੜੇ ਕਾਮੇਡੀ ਕਰਦੇ ਹੁੰਦੇ ਸਨ। ਉਹਦਾ ਮਤਲਬ ਇਹ ਸੀ ਕਿ ਜਿਹੜਾ ਮਾਹੌਲ ਹੈ ਉਸ ਰਾਜ ਦਰਬਾਰ ਦਾ ਉਹ ਬੜਾ ਲਾਈਟ ਰਵੇ। ਇੱਕ ਕਲਚਰ ਸੀ, ਇੱਕ ਵਰਕ ਕਲਚਰ ਦਾ ਹਿੱਸਾ ਸੀ ਉਹ ਚੀਜ਼। ਉਹਦੇ ਵਿੱਚ ਕਈ ਵਾਰੀ ਉਹ ਜਿਹੜੇ ਹਸਾਉਣ ਵਾਲੇ ਲੋਕ ਹੁੰਦੇ ਸਨ ਉਹ ਰਾਜੇ ਤੱਕ ਦੀ ਇਸ ਤਰੀਕੇ ਨਾਲ ਕਾਮੇਡੀ ਕਰ ਜਾਂਦੇ ਸਨ ਕਿ ਉਹਨੂੰ ਬੁਰਾ ਵੀ ਨਹੀਂ ਸੀ ਲੱਗਦਾ। ਉਹੋ ਜਿਹੀਆਂ ਚੀਜ਼ਾਂ ਇੱਕ ਹੱਦ ਤੱਕ ਐਕਸੈਪਟੇਬਲ ਵੀ ਨੇ ਸਾਡੀ ਸੁਸਾਇਟੀ ਵਿੱਚ, ਲੇਕਿਨ ਦਿੱਕਤ ਕਿੱਥੇ ਆਉਂਦੀ ਹੈ? ਦਿੱਕਤ ਉੱਥੇ ਆਉਂਦੀ ਹੈ ਜਿੱਥੇ ਸਾਡੀ ਕਾਮੇਡੀ ਜਿਹੜੀ ਹੈ ਉਹ ਕਿਸੇ ਦੀ ਪਰਸਨਲ ਇਨਸਲਟ ਦੇ ਵਿੱਚ ਬਦਲ ਜਾਂਦੀ ਹੈ, ਤੇ ਜੋ ਅੱਜ ਦੇ ਰੋਸਟਰ ਕਰ ਰਹੇ ਨੇ। ਪਹਿਲਾਂ ਮੈਂ ਤੁਹਾਨੂੰ ਇਹਨਾਂ ਦਾ ਤਰੀਕਾ ਸਮਝਾ ਦਿੰਦਾ ਹਾਂ। ਤੁਸੀਂ ਕਿਸੇ ਵੀ ਰੋਸਟਰ ਨੂੰ ਵੇਖ ਲਵੋ, ਉਹਦੀਆਂ ਵੀਡੀਓਜ਼ ਜਨਰਲੀ punjabi ਵੀ ਤੇ ਦੂਸਰੇ ਜਿਹੜੇ ਇੰਡੀਆ ਵਿੱਚ ਜਾਂ ਹੋਰ ਵੀ ਜਿਹੜੇ ਨੇ, ਉਹ ਕੀ ਕਰਦੇ ਨੇ ਕਿ ਕਿਸੇ ਇੱਕ ਇਨਸਾਨ ਨੂੰ ਜਾਂ ਕਿਸੇ ਇੱਕ ਚੀਜ਼ ਨੂੰ ਲਿਆ, ਪਾਰਟਿਕੂਲਰ ਇਨਸਾਨ ਨੂੰ। ਜਿਵੇਂ ਅੱਜ ਦੇ ਟਾਈਮ ਦੇ ਉੱਤੇ ਬੱਲੂ ਰਾਮਗੜੀਏ ਨੂੰ ਬਹੁਤ ਹੀ ਟਰੋਲ ਕੀਤਾ ਜਾ ਰਿਹਾ, ਉਹਨੂੰ ਰੋਸਟ ਕੀਤਾ ਜਾ ਰਿਹਾ। ਇੱਕ ਚੀਜ਼ ਹੁਣ ਉਹਦੇ ਵਿੱਚ ਸਮਝਣ ਵਾਲੀ, ਉਹ ਇਨਸਾਨ ਥੋੜ੍ਹਾ ਜਿਹਾ ਅਲੱਗ ਹੈ ਸਾਡੇ ਨਾਲੋਂ। ਇੱਥੇ ਗੱਲ ਆ ਜਾਂਦੀ ਹੈ ਵਿਭਿੰਨਤਾ ਦੀ, ਡਾਈਵਰਸਿਟੀ ਦੀ। ਉਹ ਆਮ ਲੋਕਾਂ ਨਾਲੋਂ, ਸਾਡੇ ਨਾਲੋਂ ਥੋੜ੍ਹਾ ਜਿਹਾ ਅਲੱਗ ਹੈ, ਉਹਦਾ ਬੋਲਣ ਦਾ ਤਰੀਕਾ ਜਾਂ ਉਹਦਾ ਪ੍ਰੋਫੈਸ਼ਨ ਥੋੜ੍ਹਾ ਜਿਹਾ ਅਲੱਗ ਹੈ ਸਾਡੀ ਉਹ ਟ੍ਰੈਡੀਸ਼ਨਲ ਥਿੰਕਿੰਗ ਦੇ ਵਿੱਚੋਂ। ਉਸ ਚੀਜ਼ ਨੂੰ ਲੈ ਕੇ ਉਹਨੂੰ ਟਰੋਲ ਕੀਤਾ ਜਾਂਦਾ, ਉਹਨੂੰ ਰੋਸਟ ਕੀਤਾ ਜਾਂਦਾ। ਹੁਣ ਜਦੋਂ ਤੁਸੀਂ ਉਹ ਸਾਰੇ ਰੋਸਟ ਵੇਖੋਗੇ, ਮੈਂ ਕਿਸੇ ਨੂੰ ਇੱਥੇ ਜਸਟੀਫਾਈ ਨਹੀਂ ਕਰ ਰਿਹਾ ਕਿ ਕੋਈ ਕੌਣ ਸਹੀ ਹੈ ਤੇ ਕੌਣ ਗਲਤ ਹੈ, ਲੇਕਿਨ ਜਦੋਂ ਤੁਸੀਂ ਉਹਦੇ ਪਿੱਛੇ ਦਾ ਡੀਪ Analysis ਕਰੋਗੇ ਤੇ ਜਿਹੜੇ ਰੋਸਟਰ ਨੇ ਉਹ ਜੋ ਕੁਝ ਟਿੱਪਣੀਆਂ ਕਰਦੇ ਨੇ ਜਾਂ ਉਹਨੂੰ ਜਿਸ ਤਰੀਕੇ ਦੇ ਨਾਲ ਦਰਸਾਉਣ ਦੀ ਕੋਸ਼ਿਸ਼ ਕਰਦੇ ਨੇ, ਉਹ ਉਹਦੀ ਪਰਸਨਲ ਇਨਸਲਟ ਦੇ ਤੌਰ ਦੇ ਉੱਤੇ ਉੱਭਰ ਕੇ ਆਉਂਦਾ। ਇੱਕ ਆਮ ਇਨਸਾਨ ਜਿਹੜਾ ਬਹੁਤ ਬੇਸਿਕ ਕਾਮਨ ਸੈਂਸ ਰੱਖਦਾ ਨਾ, ਉਹ ਵੀ ਇਸ ਚੀਜ਼ ਨੂੰ ਸਮਝਦਾ। ਇਹਦਾ ਨੈਗੇਟਿਵ ਇੰਪੈਕਟ ਕੀ ਹੈ? ਜਿਸ ਇਨਸਾਨ ਦੀ ਤੁਸੀਂ ਇਨਸਲਟ ਕਰ ਰਹੇ ਹੋ, ਉਹਦਾ ਮੈਂਟਲ ਸਟੇਟਸ ਕੀ ਹੋਵੇਗਾ? ਅਸੀਂ ਸਮਾਜ ਵਿੱਚ ਜਾਂਦੇ ਹਾਂ, ਸਾਨੂੰ ਕੋਈ ਟੌਂਟ ਮਾਰ ਦਿੰਦਾ, ਸਾਨੂੰ ਕੋਈ ਗੱਲ ਕਹਿ ਦਿੰਦਾ, ਅਸੀਂ ਉਸ ਚੀਜ਼ ਨੂੰ ਫੀਲ ਕਰਦੇ ਹਾਂ, ਹਰਟ ਹੁੰਦੇ ਹਾਂ। ਤੇ ਜਦੋਂ ਤੁਸੀਂ ਤੁਹਾਡੇ ਕੋਲ ਇੱਕ ਕਮਿਊਨਿਟੀ ਹੁੰਦੀ, ਲੋਕ ਤੁਹਾਨੂੰ ਸੁਣਨ ਵਾਲੇ, ਤੁਹਾਡੇ ਕੋਲ ਮਾਈਕ ਆ ਗਿਆ, ਉੱਥੇ ਗੱਲ ਆ ਜਾਂਦੀ ਪਾਵਰ ਡਾਇਨਾਮਿਕਸ ਦੀ। ਇਹੀ ਹੁੰਦਾ ਸਾਡੀ ਸੁਸਾਇਟੀ ਵਿੱਚ, ਸਾਡੇ ਕਲਚਰ, ਸਾਡਾ ਸਮਾਜ ਇਸ ਤਰੀਕੇ ਨਾਲ ਹੀ ਚੱਲ ਰਿਹਾ, ਆਪਰੇਟ ਕਰ ਰਿਹਾ। ਜਿਹਦੇ ਕੋਲ ਪਾਵਰ ਹੈ, ਜਿਹਦੇ ਕੋਲ ਮਾਈਕ ਹੈ, ਉਹ ਆਪਣੀ ਗੱਲ ਨੂੰ ਬੜੇ ਈਜ਼ੀਲੀ ਰੱਖ ਪਾ ਰਿਹਾ, ਉਹ ਇਨਫਲੂਐਂਸ ਕਰ ਰਿਹਾ ਹੈ। ਇਹੀ ਹੋ ਰਿਹਾ। ਹੁਣ ਜਦੋਂ ਕੋਈ ਰੋਸਟਰ ਕਿਸੇ ਨੂੰ ਰੋਸਟ ਕਰਦਾ, ਉਹਦੀ ਇਨਸਲਟ ਕਰਦਾ, ਉਹਦੀ ਇੱਕ ਇਮੇਜ ਆਮ ਲੋਕਾਂ ਵਿੱਚ ਬਣ ਜਾਂਦੀ ਹੈ, ਆਮ ਲੋਕੀ ਵੀ ਫਿਰ ਉਹਨੂੰ ਉਸ ਤਰੀਕੇ ਦੇ ਨਾਲ ਹੀ ਟਰੀਟ ਕਰਦੇ ਨੇ। ਇਹੀ ਕੁਝ ਹੋਇਆ ਸੀ sardars take ਦੇ ਨਾਲ। YouTube channel ਹੈ, ਮੁੰਡਾ ਰਿਵਿਊ ਕਰਦਾ ਹੈ, ਲੇਕਿਨ ਕੁਝ ਕੁ ਰੋਸਟਰਾਂ ਨੇ ਉਸ ਮੁੰਡੇ ਨੂੰ ਇਸ ਤਰੀਕੇ ਦੇ ਨਾਲ ਰੋਸਟ ਕੀਤਾ, ਇਸ ਤਰੀਕੇ ਨਾਲ ਉਹਦੀ ਇਮੇਜ ਪੇਸ਼ ਕੀਤੀ ਕਿ ਅੱਜ ਵੀ ਲੋਕ ਉਹਨੂੰ ਟਰੋਲ ਕਰਦੇ ਨੇ, ਜਦਕਿ ਉਹ ਇੱਕ ਮੁੰਡਾ ਬਹੁਤ ਵਧੀਆ ਕੰਮ ਕਰ ਰਿਹਾ ਆਪਣੀ ਫੀਲਡ ਦੇ ਵਿੱਚ। ਤੇ ਇਹ ਮਸਲਾ ਸਿਰਫ ਇੱਥੇ ਹੀ ਨਹੀਂ ਰੁਕਦਾ, ਇਹ ਦਰਸਾਉਂਦਾ ਹੈ ਕਿ ਸਾਡੇ ਅੰਦਰ ਜਿਹੜੀ ਸੈਂਸਿਟੀਵਿਟੀ ਹੈ ਇੱਕ ਇਨਸਾਨ ਦੇ ਤੌਰ ਤੇ ਕਿੰਨੀ ਘਟ ਗਈ। ਗੁਰਬਾਣੀ ਦਾ ਇੱਕ ਬਚਨ ਹੈ, ਕਰਤੂਤ ਪਸ਼ੂ ਕੀ ਮਾਨਸ ਜਾਤ, ਕਿ ਬੰਦੇ ਦੇ ਕੰਮ ਜਿਹੜੇ ਨੇ ਉਹ ਜਾਨਵਰਾਂ ਵਾਲੇ ਨੇ ਤੇ ਕਹਾਉਣ ਨੂੰ ਇਨਸਾਨ ਕਹਾ ਰਿਹਾ ਹੈ। ਕੁਝ ਇਹੀ ਹੈ ਉਹ Roasting ਕਲਚਰ ਜੋ ਅੱਜ ਦੇ ਸਮੇਂ ਵਿੱਚ ਵੱਧ ਰਿਹਾ ਹੈ। ਤੁਸੀਂ ਕਿਸੇ ਦੀ ਇਨਸਲਟ ਕਰਕੇ ਖੁਸ਼ ਹੋ ਰਹੇ, ਤੁਹਾਡਾ ਡੋਪਾਮਾਈਨ ਰਿਲੀਜ਼ ਇਸ ਕਰਕੇ ਹੋ ਰਿਹਾ ਕਿ ਤੁਸੀਂ ਕਿਸੇ ਦੀ ਇਨਸਲਟ ਕੀਤੀ ਹੈ, ਸਿਰਫ ਇਸ ਬੇਸ ਤੇ ਕਿ ਉਹ ਸਾਡੇ ਵਰਗਾ ਨਹੀਂ, ਸਿਰਫ ਇਸ ਬੇਸ ਤੇ ਕਿ ਉਹਦੇ ਕੰਮ ਤੋਂ ਅਸੀਂ ਖੁਸ਼ ਨਹੀਂ, ਸਿਰਫ ਇਸ ਬੇਸ ਤੇ ਉਹਦਾ ਰੰਗ ਕਾਲਾ ਹੈ, ਉਹਦੇ ਉਹ ਮੋਟਾ ਹੈ, ਉਹ ਪਤਲਾ ਹੈ। ਇਸ ਤਰੀਕੇ ਨਾਲ ਬੋਡੀ ਸ਼ੇਮਿੰਗ ਕੀਤੀ ਜਾਂਦੀ ਹੈ। ਕਿੰਨੀ ਘਟੀਆ ਅਤ ਨੀਵੇਂ ਦਰਜੇ ਦੀ ਸੋਚ ਨਹੀਂ ਹੈ, ਕਿੰਨਾ ਘਟੀਆ ਤਰੀਕਾ ਨਹੀਂ ਹੈ ਪੈਸੇ ਕਮਾਉਣ ਦਾ ਕਿ ਕਿਸੇ ਨੂੰ ਅਸੀਂ ਇਸ ਕਰਕੇ ਰੋਸਟ ਕਰ ਰਹੇ ਹਾਂ ਕਿ ਨੇਚਰ ਨੇ ਉਹਨੂੰ ਇਸ ਤਰੀਕੇ ਦਾ ਬਣਾਇਆ, ਉਹ ਸਾਡੇ ਵਰਗਾ ਨਹੀਂ, ਉਹ ਪਤਲਾ ਹੈ, ਉਹ ਮੋਟਾ, ਉਹਦੀ ਚਿਹਰਾ ਅਲੱਗ ਤਰੀਕੇ ਦਾ ਹੈ, ਅਸੀਂ ਉਸ ਨੂੰ ਇਸ ਚੀਜ਼ ਤੇ ਰੋਸਟ ਕਰ ਦਿੰਦੇ ਹਾਂ, ਉਹਦੀ ਇਨਸਲਟ ਕਰ ਰਹੇ ਹਾਂ, ਤਾਂ ਉਹਦੇ ਵਿੱਚ ਅਸੀਂ ਖੁਸ਼ ਹੋ ਰਹੇ ਹਾਂ, ਸੁਣਨ ਵਾਲੇ ਵੀ ਖੁਸ਼ ਹੋ ਰਹੇ ਨੇ। ਬਹੁਤ ਚੀਪ ਤਰੀਕਾ ਹੈ, ਕਿੰਨਾ ਘਟੀਆਪਣ ਹੈ ਇਹਦੇ ਵਿੱਚ। ਇਹਦੇ ਪਿੱਛੇ ਦੋ ਕਾਰਨ ਨੇ। ਪਹਿਲਾ ਕਾਰਨ ਇਹ ਹੈ ਕਿ ਸਾਡੇ ਅੰਦਰ ਦੀ ਜਿਹੜੀ ਸੈਂਸਿਟੀਵਿਟੀ ਹੈ, ਸੰਵੇਦਨਸ਼ੀਲਤਾ, ਉਹ ਘਟ ਗਈ, ਅਸੀਂ ਦੂਸਰੇ ਦੇ ਦਰਦ ਨੂੰ ਸਮਝ ਨਹੀਂ ਪਾਉਂਦੇ। ਤੇ ਲੈਕ ਆਫ ਸੈਂਸਿਟੀਵਿਟੀ ਇਹ ਦਰਸਾਉਂਦੀ ਹੈ ਕਿ ਤੁਸੀਂ ਅਜੇ ਪੂਰੀ ਤਰੀਕੇ ਨਾਲ ਇਨਸਾਨ ਨਹੀਂ ਬਣੇ। ਇਨਸਾਨ ਇਮੋਸ਼ਨਸ ਦੇ ਉੱਤੇ ਕੰਮ ਕਰਦਾ ਹੈ, ਉਹਦਾ ਮਨ, ਉਹਦੇ ਕੰਮ, ਉਹਦੇ ਐਕਸ਼ਨ ਇਮੋਸ਼ਨਸ ਦੇ ਬੇਸ ਦੇ ਉੱਤੇ ਹੁੰਦੇ ਨੇ ਬਹੁਤ ਕਰਕੇ। ਜੇ ਤੁਸੀਂ ਕਿਸੇ ਅਪਾਹਜ ਬੰਦੇ ਨੂੰ ਲੂਲਾ, ਲੰਗੜਾ, ਕਾਣਾ, ਗੰਜਾ ਕਹਿ ਕੇ ਚਿੜਾ ਰਹੇ ਹੋ, ਤੇ ਇਹਦਾ ਮਤਲਬ ਇਹ ਹੈ ਕਿ ਤੁਹਾਡੇ ਅੰਦਰ ਦਾ ਇਨਸਾਨ ਜਿਹੜਾ ਨਾ ਉਹ ਮਰ ਚੁੱਕਿਆ ਹੈ। ਉਹ ਇਨਸਾਨ ਤੁਹਾਡੇ ਵੱਲ ਵੇਖ ਕੇ ਤੁਹਾਡੇ ਵਰਗਾ ਹੋਣਾ ਚਾਹੁੰਦਾ। ਉਹਦੇ ਮਨ ਨੂੰ ਪੁੱਛੋ ਨਾ ਕਿ ਜੇ ਉਹਦੇ ਕੋਲ ਲੱਤਾਂ ਹੁੰਦੀਆਂ, ਉਹਦੇ ਕੋਲ ਪੈਰ ਹੁੰਦੇ, ਉਹਦੇ ਕੋਲ ਅੱਖਾਂ ਹੁੰਦੀਆਂ, ਉਹ ਕਿੰਨਾ ਵਧੀਆ ਫੀਲ ਕਰਦਾ, ਕਿੰਨਾ ਉਹ ਰਿਸਟ੍ਰਿਕਟਡ ਫੀਲ ਕਰਦਾ ਹੋਵੇਗਾ, ਕਿੰਨਾ ਬੰਧਿਆ ਹੋਇਆ ਫੀਲ ਕਰਦਾ ਹੋਵੇਗਾ। ਤੇ ਅਸੀਂ ਉਹਦੀ ਉਸ ਅਪਾਹਜਤਾ ਦਾ ਮਜ਼ਾਕ ਉਡਾ ਕੇ ਆਪਣੇ ਆਪ ਨੂੰ ਬੜੇ ਕੂਲ ਸਮਝਦੇ ਹਾਂ। ਤੇ ਇਹ ਕਲਚਰ ਵੱਧ ਰਿਹਾ, ਦਿਨੋਂ ਦਿਨ ਵੱਧ ਰਿਹਾ, ਕਿਉਂਕਿ ਇਹਦੇ ਉੱਤੇ ਅਸੀਂ ਗੱਲ ਨਹੀਂ ਕਰ ਰਹੇ ਨਾ, ਅਸੀਂ ਇਹਨੂੰ ਵਧਾਵਾ ਦੇ ਰਹੇ ਹਾਂ। ਕਿੰਨੇ ਰੋਸਟਰ ਨੇ ਜਿਹੜੇ ਰੋਸਟ ਕਰਦੇ ਫਿਰਦੇ ਨੇ। ਤੇ ਇੱਕ ਟਰੋਲ ਹੋਰ ਵੀ ਤੁਸੀਂ ਵੇਖਦੇ, ਕਮਿਊਨਿਟੀਜ਼ ਦੇ ਵਿੱਚ ਵੀ ਹੇਟ ਫੈਲਾਈ ਜਾਂਦੀ। ਇੰਟਰਨੈਟ ਉੱਤੇ ਕੋਈ ਸਿੱਖ ਪੰਜਾਬੀ ਜਦੋਂ ਆ ਕੇ ਕੋਈ ਵੀਡੀਓ ਬਣਾਉਂਦਾ ਹੈ ਤੇ ਉਹਨੂੰ ਤਰ੍ਹਾਂ ਤਰ੍ਹਾਂ ਦੇ ਕਮੈਂਟ ਕੀਤੇ ਜਾਂਦੇ ਨੇ। ਇਹ ਵੀ ਲੈਕ ਆਫ ਸੈਂਸਿਟੀਵਿਟੀ the he reason ਹੈ ਕਿ ਇਹੋ ਜਿਹੇ ਲੋਕ ਆ ਕੇ ਇਹ ਚੀਜ਼ ਕਹਿੰਦੇ ਨੇ ਬਿਨਾਂ ਇਹ ਸੋਚੇ ਸਮਝੇ ਕਿ ਇਹਦਾ ਇੰਪੈਕਟ ਇੱਕ ਸੁਸਾਇਟੀ ਦੇ ਉੱਤੇ, ਸਾਡੀ ਜਿਹੜਾ ਇੱਕ ਆਪਸੀ ਮਿਲਵਰਤਨ ਦਾ ਕਲਚਰ ਹੈ, ਉਹਦੇ ਉੱਤੇ ਕਿੰਨਾ ਮਾੜਾ ਪੈ ਰਿਹਾ ਹੈ।
ਕੁੱਲ ਮਿਲਾ ਕੇ ਅਗਰ ਕਿਹਾ ਜਾਏ ਤੇ ਇਹ ਸੋਸ਼ਲ ਮੀਡੀਆ ਦੇ ਉੱਤੇ ਰੋਸਟਰ, ਇਹ ਸੋਸ਼ਲ ਮੀਡੀਆ ਦੇ ਉੱਤੇ ਹੇਟ ਫੈਲਾਉਣ ਵਾਲੇ ਲੋਕ ਪੜ੍ਹੇ ਲਿਖੇ ਗਵਾਰ ਨੇ, ਜਾਹਲ ਕਿਸਮ ਦੇ ਲੋਕ ਨੇ ਜਿਹੜੇ ਇਨਸਲਟ ਕਰਕੇ, ਕਿਸੇ ਦਾ ਰੋਸਟ ਕਰਕੇ ਚਾਰ ਪੈਸੇ ਕਮਾ ਰਹੇ ਨੇ, ਆਪਣੇ ਆਪ ਨੂੰ ਬੜਾ ਕੂਲ ਸਮਝ ਰਹੇ ਨੇ। ਦੂਜਾ ਕਾਰਨ ਇਹਦੇ ਪਿੱਛੇ ਇਹ ਵੀ ਹੋ ਸਕਦਾ ਹੈ ਕਿ ਸਾਡੇ ਅੰਦਰ ਦੀਆਂ ਜਿਹੜੀਆਂ ਪਸ਼ੂ ਵਰਤੀਆਂ ਨੇ ਨਾ, ਅਸੀਂ ਅੱਜ ਵੀ ਆਦਿ ਮਾਨਵ ਦੇ ਫੇਸ ਦੇ ਵਿੱਚੋਂ ਮੈਨੂੰ ਲੱਗਦਾ ਲੰਘ ਰਹੇ ਹਾਂ, ਜਿਹੜੇ ਇਹੋ ਜਿਹੇ ਮਾਈਂਡਸੈਟ ਲੈ ਕੇ ਲੋਕ ਤੁਰੇ ਫਿਰਦੇ ਨੇ। ਅਸੀਂ ਅੱਜ ਵੀ ਉਹੀ ਕੁਝ ਕਰ ਰਹੇ ਹਾਂ, ਸਿਵਲਾਈਜ਼ਡ ਨਹੀਂ ਹੋ ਪਾਏ। ਜੇ ਅਸੀਂ ਰੋਸਟਰਾਂ ਦੀਆਂ ਵੀਡੀਓ ਵੇਖ ਕੇ ਹੱਸ ਰਹੇ ਹਾਂ, ਜੇ ਅਸੀਂ ਉਸ ਤਰੀਕੇ ਦੀਆਂ ਵੀਡੀਓਜ਼ ਨੂੰ ਇੰਜੋਏ ਕਰ ਰਹੇ ਹਾਂ, ਬਣਾ ਰਹੇ ਹਾਂ। ਇਹਦੇ ਇੰਪੈਕਟ ਕੀ ਨੇ? ਮਾੜੇ ਇੰਪੈਕਟ ਕੀ ਦੇ? ਮਾੜੇ ਇੰਪੈਕਟ ਤੁਹਾਡੇ ਸਾਹਮਣੇ ਨੇ। ਕਿਸੇ ਦੀ ਤੁਸੀਂ ਇਨਸਲਟ ਕਰਦੇ ਹੋ, ਹਰਟ ਹੁੰਦਾ ਹੈ। ਇਹੋ ਜਿਹੇ ਵੀ ਕੇਸ ਸਾਡੇ ਸਾਹਮਣੇ ਆਏ ਨੇ ਜਿਹਦੇ ਵਿੱਚ ਕਿਸੇ ਨੇ ਆਤਮ ਹੱਤਿਆਵਾਂ ਵੀ ਕੀਤੀਆਂ ਨੇ। ਦੂਸਰਾ, ਇਹ ਚੀਜ਼ ਅਗਲੇ ਬੰਦੇ ਦੀ ਸੈਲਫ ਇਸਟੀਮ ਨੂੰ ਡੇਗਦੀ ਹੈ, ਉਹਦਾ ਆਪਣੇ ਆਪ ਨੂੰ ਵੇਖਣ ਦਾ ਨਜ਼ਰੀਆ ਜਿਹੜਾ ਬੜਾ ਮਾੜਾ ਹੋ ਜਾਂਦਾ, ਉਹਦਾ ਕੌਨਫੀਡੈਂਸ ਟੁੱਟ ਜਾਂਦਾ ਹੈ। ਅਸੀਂ ਇੱਕ ਇਨਸਾਨ ਨੂੰ ਅੰਦਰੋਂ ਮਾਰ ਰਹੇ ਹਾਂ ਉਹਦੀ ਇਨਸਲਟ ਕਰ ਕਰਕੇ। ਤੀਸਰੀ ਜਿਹੜੀ ਇਹਦਾ ਇੰਪੈਕਟ ਉਹ ਹੈ ਕਿ ਇਹ ਚੀਜ਼ ਅੱਜ ਬੜੀ ਕਾਮਨ ਹੋ ਗਈ ਹੈ। ਫੇਮ ਦੇ ਲਈ ਲੋਕੀ ਇਹੋ ਜਿਹਾ ਬੁਰਾ ਭਲਾ ਕਿਸੇ ਨੂੰ ਬੋਲ ਰਹੇ ਨੇ, ਲੋਕੀ ਪੁੱਠੀਆਂ ਸਿੱਧੀਆਂ ਹਰਕਤਾਂ ਵੀ ਸੋਸ਼ਲ ਮੀਡੀਆ ਉੱਤੇ ਕਰ ਰਹੇ ਨੇ। ਪਿੱਛੇ ਕਾਰਨ ਕੀ ਹੈ? ਫੇਮ ਚਾਹੁੰਦੇ ਨੇ, ਮਸ਼ਹੂਰ ਹੋਣਾ ਚਾਹੁੰਦੇ ਨੇ। ਇਹ ਬੜੇ ਹੀ ਚੀਪ ਤਰੀਕੇ ਨੇ ਮਸ਼ਹੂਰ ਹੋਣ ਦੇ। ਦੁਨੀਆ ਵਿੱਚ ਹੋਰ ਵੀ ਬਹੁਤ ਸਾਰੇ ਤਰੀਕੇ ਨੇ ਜਿਨ੍ਹਾਂ ਨੂੰ ਕਰਕੇ, ਵਰਤ ਕੇ ਅਸੀਂ ਕੁਝ ਬਿਹਤਰ ਕਰਕੇ ਲੋਕਾਂ ਦੇ ਸਾਹਮਣੇ ਆ ਸਕਦੇ ਹਾਂ। ਸਾਡੀ ਇਹ ਕੋਸ਼ਿਸ਼ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਇਹ ਪਹਿਲਾ ਐਪੀਸੋਡ ਸੀ। ਅਗਲੇ ਆਉਣ ਵਾਲੇ ਜਿਹੜੇ ਐਪੀਸੋਡ ਨੇ ਉਹਨਾਂ ਵਿੱਚ ਹੋਰ ਬਹੁਤ ਸਾਰੇ ਸੋਸ਼ਲ ਇਸ਼ੂਜ਼ ਜਿਹੜੇ ਨੇ, ਟੌਪਿਕ ਨੇ, ਉਹਨਾਂ ਦੇ ਉੱਤੇ ਅਸੀਂ ਗੱਲ ਕਰਾਂਗੇ, ਵਧੀਆ ਤਰੀਕੇ ਨਾਲ Analysis ਕਰਾਂਗੇ। ਜਿਵੇਂ ਜਿਵੇਂ ਟਾਈਮ ਵੱਧਦਾ ਜਾਏਗਾ, ਸਾਡੇ ਜਿਹੜੇ ਐਪੀਸੋਡ ਨੇ ਉਹਨਾਂ ਦੀ ਕੁਆਲਿਟੀ ਜਿਹੜੀ ਉਹ ਵੀ ਵੱਧਦੀ ਜਾਏਗੀ। ਇਹ ਅਸੀਂ ਤੁਹਾਨੂੰ ਸ਼ੋਰਿਟੀ ਦਿੰਨੇ ਆ, ਕੰਟੈਂਟ ਦੀ ਕੁਆਲਿਟੀ ਵੱਧਦੀ ਜਾਏਗੀ। ਸਾਡਾ ਮੋਟਿਵ ਇਹ ਹੈ ਕਿ punjabi ਮਾਂ ਬੋਲੀ ਵਿੱਚ ਜਿਹੜਾ ਕੰਟੈਂਟ ਸੋਸ਼ਲ ਮੀਡੀਆ ਤੇ ਬਣੇ ਉਹ ਉਸ ਲੈਵਲ ਦਾ ਹੋਵੇ ਕਿ ਲੋਕ ਐਜੂਕੇਟ ਹੋ ਪਾਣ, ਲੋਕਾਂ ਦੇ ਅੰਦਰ ਥੋੜੀ ਲੌਜੀਕਲ ਥਿੰਕਿੰਗ ਆਏ, ਅਸੀਂ ਸੈਂਸਿਟਿਵ ਬਣੀਏ, ਥੋੜੇ ਜਿਹੇ ਸੰਵੇਦਨਸ਼ੀਲ ਬਣੀਏ ਆਪਣੇ ਚਾਰ ਚੁਫੇਰੇ ਦੇ ਲਈ। ਵੀਡੀਓ ਪਸੰਦ ਆਈ, ਲਾਈਕ ਕਮੈਂਟ ਕਰਨਾ ਨਾ ਭੁੱਲਿਓ, ਅੱਗੇ ਸ਼ੇਅਰ ਵੀ ਤੁਸੀਂ ਕਰ ਸਕਦੇ ਹੋ। ਤੇ ਇਹੋ ਜਿਹੀਆਂ ਹੋਰ ਵੀਡੀਓਜ਼ ਦੇ ਲਈ, ਸਿੱਖ ਇਤਿਹਾਸ, ਵਰਲਡ ਹਿਸਟਰੀ, Analysis, ਐਜੂਕੇਸ਼ਨ ਦੇ ਉੱਤੇ ਬੇਸਡ ਵੀਡੀਓਜ਼ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਸਕਦੇ ਹੋ। ਧੰਨਵਾਦ।